ਸ਼ਰਮਾਵੇਗਾ ਥੋੜਾ ਬਹੁਤਾ। ਪਹਿਲਾਂ ਪਹਿਲਾਂ ਸ਼ਰਮਾਵੇਗਾ ਥੋੜਾ ਬਹੁਤਾ, ਸੋਹਣਾ ਏ ਨਾ ਤੜਪਾਵੇਗਾ ਥੋੜਾ ਬਹੁਤਾ। ਪਹਿਲਾਂ ਪਹਿਲਾਂ ਸ਼ਰਮਾਵੇਗਾ ਥੋੜਾ ਬਹੁਤਾ, ਸੋਹਣਾ ਏ ਨਾ ਤੜਪਾਵੇਗਾ ਥੋੜਾ ਬਹੁਤਾ। ਭੁੱਖੀ ਅੱਖ ਨੂੰ ਰੋਕ ਲਵੋ ਤੇ ਰੱਬ ਦੀ ਕਸਮੇ, ਬਹੁਤਾ ਥੋੜਾ ਹੋ ਜਾਵੇਗਾ ਥੋੜਾ ਬਹੁਤਾ। ਭੁੱਖੀ ਅੱਖ ਨੂੰ ਰੋਕ ਲਵੋ ਤੇ ਰੱਬ ਦੀ ਕਸਮੇ, ਬਹੁਤਾ ਥੋੜਾ ਹੋ ਜਾਵੇਗਾ ਥੋੜਾ ਬਹੁਤਾ। ਖੜਕ ਪਰ ਅੱਗੇ ਖੜਕ ਨਾ ਜਾਵੇ, ਖੜਕ ਪਰ ਅੱਗੇ ਖੜਕ ਨਾ ਜਾਵੇ, ਇਹ ਸ਼ੋਰ ਚੁੱਪ ਨੂੰ ਰੜਕ ਨਾ ਜਾਵੇ। ਖੜਕ ਪਰ ਅੱਗੇ ਖੜਕ ਨਾ ਜਾਵੇ, ਇਹ ਸ਼ੋਰ ਚੁੱਪ ਨੂੰ ਰੜਕ ਨਾ ਜਾਵੇ। ਸ਼ੁਕਰ ਕਰੋ ਉਹ ਨਕਾਬ ਵਿੱਚ ਨਹੀਂ ਤੇ ਮਹਿਫਲ ਫੜਕ ਨਾ ਜਾਵੇ। ਸ਼ੁਕਰ ਕਰੋ ਉਹ ਨਕਾਬ ਵਿੱਚ ਨਹੀਂ ਤੇ ਮਹਿਫਲ ਫੜਕ ਨਾ ਜਾਵੇ। ਬਰੂਦ ਸਮਿਆਂ ਮੈਂ ਇੱਕ ਤੀਲੀ, ਬਰੂਦ ਸਮਿਆਂ ਮੈਂ ਇੱਕ ਤੀਲੀ, ਇਹ ਤੀਲੀ ਕਿਧਰੇ ਭੜਕ ਨਾ ਜਾਵੇ। ਬਰੂਦ ਸਮਿਆਂ ਮੈਂ ਇੱਕ ਤੀਲੀ, ਇਹ ਤੀਲੀ ਕਿਧਰੇ ਭੜਕ ਨਾ ਜਾਵੇ। ਹਾਰ ਤੇ ਬਸ ਕਮਜ਼ੋਰੀ ਦੀ ਏ, ਹਾਰ ਤੇ ਬਸ ਕਮਜ਼ੋਰੀ ਦੀ ਏ, ਦੁਨੀਆ ਜ਼ੋਰਾ ਜ਼ੋਰੀ ਦੀ ਏ। ਹਾਰ ਤੇ ਬਸ ਕਮਜ਼ੋਰੀ ਦੀ ਏ, ਦੁਨੀਆ ਜ਼ੋਰਾ ਜ਼ੋਰੀ ਦੀ ਏ। ਦਿਲ ਨੂੰ ਜੰਦਰੇ ਵਿੱਚ ਹੀ ਰੱਖੀਂ, ਉਹਨੂੰ ਆਦਤ ਚੋਰੀ ਦੀ ਏ। ਦਿਲ ਨੂੰ ਜੰਦਰੇ ਵਿੱਚ ਹੀ ਰੱਖੀਂ, ਉਹਨੂੰ ਆਦਤ ਚੋਰੀ ਦੀ ਏ। ਵੇਖੋ ਅੱਖ ਨਾ ਗੁੰਗੀ ਕਰਨਾ, ਵੇਖੋ ਅੱਖ ਨਾ ਗੁੰਗੀ ਕਰਨਾ, ਗੱਲ ਟੁਰੇ ਤੇ ਟੋਰੀ ਦੀ ਏ।
ਵੇਖੋ ਅੱਖ ਨਾ ਗੁੰਗੀ ਕਰਨਾ, ਗੱਲ ਟੁਰੇ ਤੇ ਟੋਰੀ ਦੀ ਏ। ਵੇਖੋ ਅੱਖ ਨਾ ਗੁੰਗੀ ਕਰਨਾ, ਗੱਲ ਟੁਰੇ ਤੇ ਟੋਰੀ ਦੀ ਏ। ਵੇਖੋ ਅੱਖ ਨਾ ਗੁੰਗੀ ਕਰਨਾ, ਗੱਲ ਟੁਰੇ ਤੇ ਟੋਰੀ ਦੀ ਏ। ਸਦੀ ਤੇਰੇ ਮੁਸ਼ਕੀ ਰੰਗ ਦੀ ਕਸਮ ਏ, ਕਿਸ ਕਾਫਰ ਨੂੰ ਗੋਰੀ ਦੀ ਏ। ਤੇਰੇ ਮੁਸ਼ਕੀ ਰੰਗ ਦੀ ਕਸਮ ਏ, ਕਿਸ ਕਾਫਰ ਨੂੰ ਗੋਰੀ ਦੀ ਏ। ਬਾਬਾ ਜੀ ਸ਼ੇਰ ਦੇਖਣਾ, ਜਿਹੜੀ ਆਵਾਜ਼ ਨੂੰ ਕੰਨ ਨੇ ਤਰਸੇ, ਜਿਹੜੀ ਆਵਾਜ਼ ਨੂੰ ਕੰਨ ਨੇ ਤਰਸੇ, ਬਾਂਗ ਦੀ ਨਹੀਂ ਉਹ ਲੋਰੀ ਦੀ ਏ। ਜਿਹੜੀ ਆਵਾਜ਼ ਨੂੰ ਕੰਨ ਨੇ ਤਰਸੇ, ਬਾਂਗ ਦੀ ਨਹੀਂ ਉਹ ਲੋਰੀ ਦੀ ਏ। ਮੁਲਕ ਜਹਾਜ਼ ਏ ਡੱਕੋ ਡੋਲੇ, ਮੁਲਕ ਜਹਾਜ਼ ਏ ਡੱਕੋ ਡੋਲੇ, ਤੈਨੂੰ ਆਪਣੀ ਬੋਰੀ ਦੀ ਏ।